الله أكبر، الله أكبر।
ਅੱਜ ਮਾਨਸਾ ਦੇ ਵਿੱਚ ਮਨਾਇਆ ਗਿਆ ਈਦ ਉਲ ਫਿਤਰ ਦਾ ਤਿਉਹਾਰ ਤੇ ਮੁਸਲਿਮ ਭਾਈਚਾਰੇ ਨੇ ਦਿੱਤੀ ਗਲ ਲਾ ਕੇ ਇੱਕ ਦੂਸਰੇ ਨੂੰ ਈਦ ਉਲ ਫਿਤਰ ਦੀ ਵਧਾਈ। ਤਾਂ ਜਿੱਥੇ ਪੂਰੇ ਵਿਸ਼ਵ ਦੇ ਵਿੱਚ ਮੁਸਲਿਮ ਭਾਈਚਾਰੇ ਵੱਲੋਂ ਈਦ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਅੱਜ ਮਾਨਸਾ ਦੇ ਈਦਗਾਹ ਦੇ ਵਿੱਚ ਮੁਸਲਿਮ ਭਾਈਚਾਰੇ ਵੱਲੋਂ ਮੁਸਲਿਮ ਫਰੰਟ ਪੰਜਾਬ ਅਤੇ ਮੁਸਲਿਮ ਕਮੇਟੀ ਮਾਨਸਾ ਵੱਲੋਂ ਈਦ ਦਾ ਤਿਉਹਾਰ ਮਨਾਇਆ ਗਿਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੀ ਇੱਥੇ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਜਿਹੜੀ ਹੈ ਈਦ ਦੀ ਨਮਾਜ਼ ਅਦਾ ਕੀਤੀ ਗਈ ਹੈ। ਤਾਂ ਮੁਸਲਿਮ ਭਾਈਚਾਰਾ ਇਕੱਤਰ ਨਜ਼ਰ ਆ ਰਿਹਾ ਤੇ ਸਾਰਿਆਂ ਨੇ ਇੱਕ ਸਾਂਝੀਵਾਲਤਾ ਦਾ ਸੁਨੇਹਾ ਲੋਕਾਂ ਨੂੰ ਦਿੱਤਾ ਕਿ ਸਾਰਿਆਂ ਨੂੰ ਮਿਲ ਕੇ ਰਹਿਣਾ ਚਾਹੀਦਾ ਤੇ ਹਰ ਇੱਕ ਦਾ ਧਰਮ ਬਰਾਬਰ ਹੈ ਤੇ ਹਰ ਇੱਕ ਨੂੰ ਮਿਲ ਕੇ ਇਸ ਦੇਸ਼ ਦੇ ਵਿੱਚ ਰਹਿਣਾ ਚਾਹੀਦਾ। ਉੱਥੇ ਹੀ ਮੁਸਲਿਮ ਭਾਈਚਾਰੇ ਨੇ ਇੱਕ ਅਪੀਲ ਵੀ ਕੀਤੀ ਕਿ ਸਾਨੂੰ ਕਦੇ ਵੀ ਕਿਸੇ ਨੂੰ ਵੱਡਾ ਛੋਟਾ ਨਹੀਂ ਸਮਝਣਾ ਚਾਹੀਦਾ, ਸਗੋਂ ਸਾਰੇ ਬਰਾਬਰ ਨੇ ਤੇ ਇਹੀ ਬਰਾਬਰਤਾ ਦਾ ਅਧਿਕਾਰ ਸਭ ਨੂੰ ਮਿਲਿਆ ਹੋਇਆ। ਤੇ ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਹੋਏ ਮੁਸਲਿਮ ਭਾਈਚਾਰੇ ਨੇ ਅੱਜ ਮਾਨਸਾ ਦੇ ਈਦਗਾਹ ਦੇ ਵਿੱਚ ਈਦ ਦਾ ਤਿਉਹਾਰ ਮਨਾਇਆ ਗਿਆ। ਤਾਂ ਦੇਖ ਸਕਦੇ ਹੋ ਹਰ ਇੱਕ ਦੇ ਚਿਹਰੇ ਤੇ ਨੂਰ ਹੈ ਤੇ ਹਰ ਇੱਕ ਇੱਕ ਦੂਸਰੇ ਨੂੰ ਵਧਾਈ ਦੇ ਰਿਹਾ ਹੈ, ਮੁਬਾਰਕਬਾਦ ਦੇ ਰਿਹਾ ਹੈ। ਤਾਂ ਦੋਸਤੋ, ਕਮੈਂਟਾਂ ਦੇ ਵਿੱਚ ਤੁਸੀਂ ਈਦ ਦੀ ਮੁਬਾਰਕਬਾਦ ਦੇਣੀ ਹੈ ਆਪਣੇ ਹਰ ਇੱਕ ਭਾਈਚਾਰੇ ਵਾਲੇ ਦੋਸਤ ਨੂੰ। ਤਾਂ ਦੋਸਤੋ, ਮੁਸਲਿਮ ਭਾਈਚਾਰੇ ਵੱਲੋਂ ਬੜੇ ਸਲੀਕੇ ਦੇ ਨਾਲ, ਬੜੇ ਪਿਆਰ ਤੇ ਸਤਿਕਾਰ ਦੇ ਨਾਲ ਜਿਹੜਾ ਈਦ ਦੀ ਨਮਾਜ਼ ਅਦਾ ਕੀਤੀ ਗਈ। ਦੇਖ ਸਕਦੇ ਹੋ ਸਮੂਹ ਭਾਈਚਾਰੇ ਵੱਲੋਂ ਇਸ ਜਗ੍ਹਾ ਤੇ ਇਕੱਤਰ ਹੋ ਕੇ ਈਦ ਦੀ ਨਮਾਜ਼ ਅਦਾ ਕੀਤੀ ਗਈ ਹੈ ਤੇ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੱਤੀ ਗਈ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਦੋਸਤੋ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਮੌਲਵੀ ਨੇ ਉਹ ਈਦ ਦੀ ਨਮਾਜ਼ ਜਿਹੜੀ ਅਦਾ ਕਰਵਾਉਂਦੇ ਹੋਏ ਨਜ਼ਰ ਆ ਰਹੇ ਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਬੜੇ ਪਿਆਰ ਦੇ ਨਾਲ ਸਾਰੇ ਮੁਸਲਿਮ ਭਾਈਚਾਰੇ ਵੱਲੋਂ ਈਦ ਦੀ ਨਮਾਜ਼ ਤਰੀਕੇ ਨਾਲ ਅਦਾ ਕੀਤੀ ਗਈ ਤੇ ਇਕੱਤਰ ਹੋ ਕੇ ਇੱਕ ਦੂਸਰੇ ਦੇ ਗਲੇ ਮਿਲ ਕੇ ਇੱਕ ਦੂਜੇ ਨੂੰ ਵਧਾਈ ਦਿੱਤੀ ਤੇ ਨਾਲ ਹੀ ਇੱਕ ਸੁਨੇਹਾ ਦਿੱਤਾ ਕਿ ਸਾਂਝੀਵਾਲਤਾ ਸਾਨੂੰ ਬਣਾਉਣੀ ਪਊਗੀ ਤੇ ਹਰ ਇੱਕ ਨੂੰ ਬਰਾਬਰ ਸਮਝਣਾ ਪਊਗਾ, ਭਾਈਚਾਰਾ ਕਾਇਮ ਰੱਖਣਾ ਪਊਗਾ। ਉੱਥੇ ਹੀ ਦੇਸ਼ ਦੀ ਰੱਖਿਆ ਦੇ ਲਈ ਵੀ ਜਿਹੜੀ ਹੈ ਦੁਆ ਮੰਗੀ ਕਿ ਸਾਡਾ ਦੇਸ਼ ਇਸੇ ਤਰ੍ਹਾਂ ਸਲਾਮਤ ਰਹੇ, ਇੰਡੀਆ ਦੇਸ਼ ਜਿਹੜਾ ਭਾਰਤ ਦੇਸ਼ ਹੈ ਉਹ ਇਸੇ ਤਰ੍ਹਾਂ ਖੁਸ਼ੀਆਂ ਖੇੜੇ ਇਸ ਦੇ ਵਿੱਚ ਵਸਦੇ ਰਹਿਣ। ਤਾਂ ਦੋਸਤੋ, ਸੁਨੇਹਾ ਕੀ ਦਿੱਤਾ ਉਹ ਵੀ ਤੁਹਾਨੂੰ ਸੁਣਾਉਂਦੇ ਆ। ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਸ਼ੇਅਰ ਕਰਨੀ ਹੈ, ਹਰ ਇੱਕ ਮੁਸਲਿਮ ਭਾਈਚਾਰੇ ਤੇ ਹਰ ਇੱਕ ਉਸ ਬੰਦੇ ਤੱਕ ਪਹੁੰਚਾਉਣੀ ਹੈ ਜੋ ਸਾਂਝੀਵਾਲਤਾ ਦਾ ਸੁਨੇਹਾ ਦਿੰਦਾ ਹੈ। ਤਾਂ ਦੋਸਤੋ, ਤਾਂ ਵੀਡੀਓ ਨੂੰ ਕਰੋ ਸ਼ੇਅਰ, ਆਓ ਸੁਣਾਉਂਦੇ ਆ ਤੁਹਾਨੂੰ ਕੀ ਕਿਹਾ।
ਤਿਉਹਾਰ ਜਿਹੜਾ ਇਹ ਇੰਟਰਨੈਸ਼ਨਲ ਤਿਉਹਾਰ ਹੈ। ਅੱਜ ਦੇ ਦਿਨ ਦੇ ਵਿੱਚ ਰਮਜ਼ਾਨ ਦੇ ਤੀਹ ਰੋਜ਼ੇ ਰੱਖਣ ਤੋਂ ਬਾਅਦ ਇੱਕ ਜਿਹੜੀ ਖੁਸ਼ੀ ਮਿਲਦੀ ਹੈ, ਰੂਹਾਨੀ ਖੁਸ਼ੀ ਮਿਲਦੀ ਹੈ, ਉਹਨੂੰ ਈਦ ਉਲ ਫਿਤਰ ਕਿਹਾ ਜਾਂਦਾ ਹੈ। ਈਦ ਦਾ ਮਤਲਬ ਹੈ ਕਿ ਖੁਸ਼ੀ ਸਾਂਝੀ ਕਰਨਾ। ਸੋ ਇਹ ਅੱਜ ਮੈਂ ਸਮੁੱਚੇ ਭਾਈਚਾਰੇ ਨੂੰ, ਇਹ ਕਿਸੇ ਇਕੱਲੇ ਮੁਸਲਮਾਨ, ਹਿੰਦੂ ਜਾਂ ਸਿੱਖ ਦੀ ਨਹੀਂ, ਮੈਂ ਸਮੁੱਚੇ ਭਾਈਚਾਰੇ ਦੀ ਗੱਲ ਕਰਦਾ, ਪੂਰੇ ਦੁਨੀਆ ਦੇ ਵਿੱਚ ਜਿੰਨੇ ਵੀ ਲੋਕ ਨੇ, ਮੈਂ ਸਭ ਨੂੰ ਇਸ ਮਾਨਸਾ ਦੀ ਮਸਜਿਦ ਤੋਂ ਇਹ ਮੈਸੇਜ ਦਿੰਦਾ, ਉਹਨਾਂ ਨਾਲ ਖੁਸ਼ੀ ਸਾਂਝੀ ਕਰਦਾ, ਈਦ ਦੀਆਂ ਮੁਬਾਰਕਬਾਦ ਦਿੰਦਾ ਤੇ ਕਾਮਨਾ ਕਰਦਾ ਕਿ ਸਾਡਾ ਦੇਸ਼ ਭਾਰਤ ਤਰੱਕੀ ਕਰੇ, ਚੜ੍ਹਦੀ ਕਲਾਂ ਦੇ ਵਿੱਚ ਰਹੇ, ਅਸੀਂ ਇੱਕ ਦੂਜੇ ਨਾਲ ਪਿਆਰ ਔਰ ਮੁਹੱਬਤ ਨਾਲ ਰਹੀਏ। ਇਹ ਜਿਹੜਾ ਇੱਥੇ ਧਰਮਾਂ ਦਾ ਗੁਲਦਸਤਾ ਉਹ ਹਮੇਸ਼ਾ ਹਰਿਆ ਭਰਿਆ ਰਹੇ।
ਮੈਂ ਡਾਕਟਰ ਹਸਨ ਸਰਦਾਰ, ਪੰਜਾਬੀ ਯੂਨੀਵਰਸਿਟੀ ਪਟਿਆਲਾ। ਪਹਿਲੀ ਗੱਲ ਤਾਂ ਇਹ ਈਦ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਤੇ ਪੂਰੇ ਦੁਨੀਆ ਵਿੱਚ ਵਸਦੇ ਮੁਸਲਿਮ ਭਾਈਚਾਰੇ ਦੇ ਨਾਲ ਨਾਲ ਜਿੰਨੇ ਵੀ ਮੇਰੇ ਬਾਕੀ ਭਾਈਚਾਰਾ ਹੈਗਾ, ਉਹਨਾਂ ਨੂੰ ਸਾਰਿਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਈਦ ਦਾ ਜਿਹੜਾ ਤਿਉਹਾਰ ਹੈ, ਇਹ ਇੱਕ ਬੜਾ ਸਬਰ ਸੰਤੋਖ ਦਾ ਮੈਸੇਜ ਦਿੰਦਾ ਹੈ ਭਾਈਚਾਰਾ, ਕਿਉਂਕਿ ਰੋਜ਼ਿਆਂ ਦੇ ਦੌਰਾਨ ਜਿਹੜੀ ਸਾਡੀ ਭੁੱਖ ਤੇ ਹੁੰਦੀ ਹੈ, ਉਸ ਤੋਂ ਬਾਅਦ ਕੀ ਹੈ, ਸਾਡਾ ਗੁਆਂਢੀ ਤੱਕ ਵੀ ਕਹਿੰਦੇ ਜੇ ਕੋਈ ਭੁੱਖਾ ਹੈ ਤਾਂ ਉਹਨੂੰ ਵੀ ਰਾ- ਸ਼ਾਮ ਨੂੰ ਰੋਟੀ ਮਿਲਣੀ ਚਾਹੀਦੀ ਹੈ। ਤਾਂ ਇੱਕ ਬੜਾ ਕਲੀਅਰ ਕੱਟ ਮੈਸੇਜ ਹੈ ਔਰ ਸਾਰੇ ਸ਼ਾਮ ਨੂੰ ਰੋਜ਼ਾ ਅਫਤਾਰੀ ਵੇਲੇ ਕੀ ਹੈ, ਸਾਂਝੇ ਦਸਤਰਖਾਨ ਤੇ ਬਹਿ ਕੇ ਰੋ- ਅ, ਖਾਣਾ ਖਾਂਦੇ ਹੈਗੇ ਤੇ ਇੱਕ ਅ, ਭਾਈਚਾਰਕ ਸਾਂਝ ਆ। ਅਸੀਂ ਦੇਖਿਆ ਕਿੰਨੇ ਵੱਖ-ਵੱਖ ਭਾਈਚਾਰਕ ਲੋਕਾਂ ਨੇ ਇਕੱਠੇ ਹੋ ਕੇ ਰੋਜ਼ੇ ਅਫਤਾਰੀ ਕੀਤੀ ਹੈਗੀ। ਸੋ ਇਸ ਨਾਲ ਕੀ ਹੈ, ਸਾਡਾ ਭਾਈਚਾਰਾ ਸਾਂਝ ਕਾਇਮ ਰਹੂਗੀ, ਹਮੇਸ਼ਾ ਰਹਿੰਦਾ ਰਿਹਾ ਤੇ ਅੱਗੇ ਵੀ ਰਹਿੰਦਾ ਰਹੂਗਾ। ਧੰਨਵਾਦ।